ਸਤਿ ਸ੍ਰੀ ਅਕਾਲ ਦੋਸਤੋ, ਕਿਵੇਂ ਹੋ ਤੁਸੀਂ ਸਾਰੇ? ਉਮੀਦ ਕਰਦਾ ਕਿ ਸਾਰੇ ਖੁਸ਼ ਹੋਵੋਗੇ, ਕੁਸ਼ਲ ਮੰਗਲ ਹੋਵੋਗੇ। ਔਰ ਅੱਜ ਦੀ ਜਿਹੜੀ ਮੇਰੀ ਵੀਡੀਓ ਹੈ, ਅੱਜ ਦੀ ਵੀਡੀਓ ਸਿਰਫ ਆਪਣੇ ਹਿੰਦੂ ਭਰਾਵਾਂ ਦੇ ਲਈ ਹੈ। ਔਰ ਹਿੰਦੂ ਭਰਾਵਾਂ ਤੋਂ ਅੱਜ ਮੈਂ ਸਵਾਲ ਹੀ ਪੁੱਛਣੇ ਨੇ ਔਰ ਇਹ ਜ਼ਰੂਰੀ ਹੋ ਗਏ ਨੇ ਤਾਂ ਕਿ ਸਾਡਾ ਜਿਹੜਾ ਸਿੱਖਾਂ ਦਾ ਤੇ ਹਿੰਦੂਆਂ ਦਾ ਆਪਸੀ ਭਾਈਚਾਰਾ ਸੀਗਾ, ਬਹੁਤ ਕਰੀਬ ਹੁੰਦਾ ਸੀਗਾ, ਇੱਕ ਦੂਜੇ ਦੇ ਨਾਲ ਬਹਿਣਾ ਖਲੋਣਾ, ਵਿਆਹ ਸ਼ਾਦੀ, ਕੜਮਾਈ, ਨੱਚਣਾ ਟੱਪਣਾ ਸਾਰਾ ਇਕੱਠਾ। ਪਿਛਲੇ ਕੁਝ ਸਮਿਆਂ ਤੋਂ ਜਦੋਂ ਤੋਂ ਆਹ shiv sainik, ਬਜਰੰਗ ਦਲ ਤੇ ਖਾਲਿਸਤਾਨੀਆਂ ਦਾ ਲਫੜਾ ਜਦੋਂ ਆਪਸ ਵਿੱਚ ਚੱਲਦਾ ਨਾ, ਤਾਂ ਦੋਨਾਂ ਧਿਰਾਂ ਦੇ ਵਿੱਚ ਕੁਛ ਵਿਗਾੜ ਪਿਆ। ਇੱਕ ਤਾਂ ਜਿਹੜੇ ਕੱਟਰ ਲੋਕ ਨੇ, ਕੱਟਰ ਖਾਲਿਸਤਾਨੀ ਲਾ ਲਓ ਜਾਂ ਕੱਟਰ ਬਜਰੰਗ ਦਲੀ ਜਾਂ shiv sainik ਲਾ ਲਓ, ਹਿੰਦੂ ਲਾ ਲਓ ਕੱਟਰ, ਇਹਨਾਂ ਦੀ ਕੱਟਰਤਾ ਜਿਹੜੀ ਹੈ ਇਹ ਤਾਂ ਮੰਨੀ, ਆਪਸ ਵਿੱਚ ਇੱਕ ਦੂਜੇ ਨੂੰ ਕੜੇ ਸਵਾਲ ਔਰ ਕੜਕ ਜਵਾਬ ਪੁੱਛਦੇ ਨੇ ਔਰ ਲੈਂਦੇ ਨੇ ਇੱਕ ਦੂਜੇ ਤੋਂ। ਪਰ ਕੁਛ ਲੋਕ ਦੂਜੇ ਦਰਜੇ ਔਰ ਤੀਜੇ ਦਰਜੇ ਤੋਂ ਹੁੰਦੇ ਨੇ ਸਾਡੇ ਵਰਗੇ, ਜਿਹੜੇ ਬਹਿ ਕੇ ਖਾਲੀ ਵੀਡੀਓ ਦੇਖਦੇ ਨੇ ਔਰ ਉਹ ਅੰਦਾਜ਼ ਨਹੀਂ ਲਾ ਪਾਉਂਦੇ ਕਿ ਸਹੀ ਕੀ ਹੈ ਔਰ ਗਲਤ ਕੀ ਹੈ। ਬਸ ਉਹ ਝੜਪ ਜੀ ਦੇਖ ਕੇ ਨਾ ਲਾਈਕ ਕਰਕੇ, ਕਮੈਂਟ ਕਰਕੇ ਅਗਾਂਹ ਛੱਡ ਦਿੰਦੇ ਨੇ। ਜੇ ਉਹਨਾਂ ਨੂੰ ਜਿਹੜਾ ਮਤ ਵਧੀਆ ਲੱਗਦਾ, ਖਾਲਿਸਤਾਨੀ ਸਿੱਖ ਵੀਰਾਂ ਨੂੰ ਜੇ ਖਾਲਿਸਤਾਨੀਆਂ ਦਾ ਮਤ ਵਧੀਆ ਲੱਗਦਾ, ਉਹਦੇ ਕਮੈਂਟ ਹੱਕ 'ਚ ਪਾ ਦਿੰਦੇ ਨੇ। ਹਿੰਦੂ ਵੀਰਾਂ ਨੂੰ ਜੇ ਇਹਨਾਂ ਦਾ RSS ਵਾਲਿਆਂ ਦਾ ਵਧੀਆ ਲੱਗਦਾ ਤੇ ਇਹਦੇ 'ਤੇ ਪਾ ਦਿੰਦੇ ਨੇ। ਪਰ ਉਹ ਹੁੰਦੇ ਵਿਚਕਾਰਲੀ ਸੋਚ ਵਾਲੇ ਨੇ, ਪਰ ਉਹਨਾਂ ਦੇ ਦਿਲਾਂ ਦੇ ਵਿੱਚ ਵੀ ਕਿਤੇ ਨਾ ਕਿਤੇ ਫਿਰ ਹੌਲੀ ਹੌਲੀ ਫਰਕ ਤੇ ਵਿਗਾੜ ਪੈਂਦਾ। ਸੋ ਗੱਲ ਇਹ ਹੈ ਵੀ ਦੇਸ਼ ਜਿਹੜਾ ਸਾਰਿਆਂ ਦਾ ਸਾਂਝਾ, ਸਾਰੇ ਧਰਮਾਂ ਦਾ ਸਾਂਝਾ, ਸਾਰਿਆਂ ਨੇ ਇਹਦੇ ਲਈ ਕੁਰਬਾਨੀਆਂ ਕੀਤੀਆਂ ਨੇ, ਕਿਸੇ ਨੇ ਵੱਧ ਕਰਤੀ, ਕਿਸੇ ਨੇ ਘੱਟ ਕਰਤੀ। ਬੇਸ਼ੱਕ ਸਿੱਖਾਂ ਦੀ ਕੁਰਬਾਨੀ ਵੱਧ ਹੈ, ਇਹ ਵੀ ਕੋਈ ਆਪਾਂ ਇਹਦੇ ਸਵਾਲ ਦੇ ਵਿੱਚ ਨਹੀਂ ਲੈਣਾ ਹੈਗਾ, ਕਿਸੇ ਦੀ ਘੱਟ ਹੋਈ ਜਾਂ ਵੱਧ ਹੋਈ। ਮਤਲਬ ਹੁਣ ਇਹ ਆਉਂਦਾ ਹੈ ਕਿ khalistan ਜਿਹੜੀ ਹੋ ਰਹੀ ਹੈ, ਇਹਦੀ ਮੰਗ ਉੱਠਦੀ ਹੈ ਵਾਰ-ਵਾਰ, ਇਹ ਕਿਉਂ ਉੱਠਦੀ ਹੈ, ਇਸ ਦੇ ਪਿੱਛੇ ਕਾਰਨ ਕੀ ਹੈ? ਇਹਦੇ ਕੁਛ ਜਿਹੜੇ ਕਾਰਨ ਮੈਂ ਲੱਭੇ ਨੇ ਨਾ, ਉਹ ਮੈਂ ਤੁਹਾਡੇ ਰੂਬਰੂ ਕਰਨੇ ਨੇ। ਹਿੰਦੂ ਵੀਰੋ, ਪੰਜਾਬ ਦੇ ਵਿੱਚ ਮੰਨ ਲਿਆ ਕਿ 100% ਦੇ ਵਿੱਚੋਂ ਲੈਂਦੇ ਹਾਂ ਆਪਾਂ, 100% ਦੇ ਵਿੱਚ ਮੰਨ ਲਓ 100% ਕਿਸਾਨ ਨੇ, ਕਿਸਾਨੀ 'ਤੇ ਜਾਣਾ ਹੁਣ ਆਪਾਂ, ਉਹਨਾਂ ਵਿੱਚੋਂ 70-75% ਜੇ ਸਿੱਖ ਭਰਾ ਨੇ ਕਿਸਾਨ, ਤਾਂ ਬਾਕੀ ਬਾਣੀਏ, ਖੱਤਰੀ, ਗੁੱਜਰ, ਹੋਰ ਕਈ ਬਰਾਦਰੀਆਂ ਹਿੰਦੂ ਭਾਈਚਾਰੇ 'ਚੋਂ ਪਾ ਕੇ ਉਹ ਵੀ ਜ਼ਿਮੀਂਦਾਰਾ ਕਰਦੇ ਨੇ, ਤਾਂ ਉਹ ਵੀ ਕਿਸਾਨ ਨੇ। ਪਰ ਜਦੋਂ ਦਿੱਲੀ ਨੂੰ ਆਪਣੇ ਹੱਕਾਂ ਦੀ ਮੰਗ ਲਈ, ਆਪਣੇ ਪਾਣੀਆਂ ਲਈ, ਆਪਣੇ ਬਣਦੇ ਹੱਕ ਲਈ ਦਿੱਲੀ ਨੂੰ ਇਹ ਲੋਕ ਕੂਚ ਕਰਦੇ ਨੇ ਕਿਸਾਨ, ਤਾਂ ਉਹਦੇ ਵਿੱਚ ਫਿਰ ਇਹ 25% ਵਾਲੇ ਜਿਹੜੇ ਆਪਣੇ ਹਿੰਦੂ ਭਰਾ ਨੇ ਭਾਈਚਾਰਾ, ਇਹ ਪਿੱਛੇ ਕਿਉਂ ਰਹਿ ਜਾਂਦਾ? ਇਹ ਉਦੋਂ ਝੰਡਾ ਕਿਉਂ ਨਹੀਂ ਚੁੱਕਦਾ ਔਰ ਝੰਡੇ ਦੇ ਵਿੱਚ ਮੋਟਾ ਸਾਰਾ ਡੰਡਾ ਕਿਉਂ ਨਹੀਂ ਪਾਉਂਦਾ? ਉਹ ਪਾਉਂਦਾ ਤਾਂ ਨਹੀਂ ਕਿਉਂਕਿ ਉਹ RSS, ਉਹ shiv sainik ਅਤੇ ਬਜਰੰਗ ਦਲ ਦੀ ਵਿਚਾਰਧਾਰਾ 'ਤੇ ਚੱਲਦਾ ਕੁਛ।
ਉਹਨਾਂ ਨੂੰ ਇੰਝ ਲੱਗਦਾ ਹੈ ਕਿ ਦੇਸ਼ ਦਾ ਪ੍ਰਧਾਨ ਮੰਤਰੀ ਜੇ ਮੋਦੀ ਹੈ ਤਾਂ ਹੀ ਅਸੀਂ ਬਚੇ ਹੋਏ ਹਾਂ ਔਰ ਸਾਨੂੰ ਮੋਦੀ ਦੇ ਕਹਿਣ 'ਤੇ ਜਾਂ ਮੋਦੀ ਦੀ ਵਿਚਾਰਧਾਰਾ 'ਤੇ ਚੱਲਣਾ ਚਾਹੀਦਾ। ਨਹੀਂ, ਇਹ ਗਲਤ ਹੈ। ਜਦੋਂ ਮੋਦੀ ਨਹੀਂ ਸੀ ਉਦੋਂ ਕੀ ਕੀ ਨਹੀਂ ਹੋਇਆ, ਸਿੱਖਾਂ ਨਾਲ ਕੀ ਨਹੀਂ ਹੋਇਆ ਔਰ ਹਿੰਦੂਆਂ ਨਾਲ ਕੀ ਨਹੀਂ ਹੋਇਆ। ਚੰਗੀ ਮਾੜੀ ਗੱਲ ਤਾਂ ਸਾਰੀ ਹੋਈ, ਦੇਸ਼ ਵੀ ਬਣੇ, ਦੇਸ਼ ਦੀ ਰਾਖੀ ਵੀ ਹੋਈ, ਕੁਰਬਾਨੀਆਂ ਵੀ ਹੋਈਆਂ, ਦੇਸ਼ ਦੇ ਦੋ ਦੋ ਤਿੰਨ ਤਿੰਨ ਟੁਕੜੇ ਵੀ ਹੋਏ, ਲੜਾਈਆਂ ਵੀ ਹੋਈਆਂ। ਇਹ ਨਹੀਂ, ਇਹ ਮਨ ਦੇ ਵਿੱਚੋਂ ਵਹਿਮ ਕੱਢ ਦਿਓ ਵੀ ਮੋਦੀ ਹੈ ਤਾਂ ਮੁਮਕਿਨ ਹੈ। ਇੱਥੇ ਕਈ ਆਏ, ਕਈ ਲੱਦ ਗਏ ਔਰ ਕਈਆਂ ਨੇ ਆ ਜਾਣਾ, ਕਈਆਂ ਦੇ ਡੂੰਘਾ ਸਵਾਲ ਨਹੀਂ ਹੈਗਾ। ਇਹ ਉਲਝਣਬਾਜ਼ੀ 'ਚ ਨਾ ਪਾਓ ਤੁਸੀਂ, ਪਹਿਲੀ ਗੱਲ। ਦੂਜੀ ਗੱਲ ਇਹ ਹੈ ਵੀ ਜਦੋਂ ਕਿਸਾਨ ਜਾਂਦੇ ਨੇ ਤਾਂ ਉਹਨਾਂ ਦੇ ਨਾਲ ਹਿੰਦੂ ਵੀਰ ਤੁਰਦੇ ਨਹੀਂ, ਉੱਥੇ ਲਾਠੀ ਡੰਡਾ ਡਾਂਗ ਔਰ ਪੁਲਿਸ ਦਾ ਸਿੱਧਾ ਗੋਲੀਆਂ, ਜਿਵੇਂ ਕਿ ਕਿਸਾਨ ਅੰਦੋਲਨ ਦੇ ਵਿੱਚ ਨਿਹੱਥੇ ਬੰਦਿਆਂ 'ਤੇ, ਅੰਦੋਲਨਕਾਰੀਆਂ 'ਤੇ 315 ਮੋਜਰ ਪਿਸਟਲ 12 ਬੋਰ ਤੋਂ ਲੈ ਕੇ ਸਾਰੀਆਂ ਗੋਲੀਆਂ ਚਲਾਈਆਂ ਗਈਆਂ। ਇਹ ਮੁਗਲ ਸ਼ਾਸਕਾਂ ਵਾਂਗੂ ਇਹਨਾਂ ਨੇ ਕੰਮ ਕਰਿਆ, ਅੰਗਰੇਜ਼ਾਂ ਵਾਂਗੂ ਕੰਮ ਕਰਿਆ। ਇਹ ਹਿੰਦੂ ਰਾਸ਼ਟਰ ਦੀ ਜਿਹੜੀ ਆਪਾਂ ਮੰਗ ਕਰਦੇ ਹਾਂ, ਹਿੰਦੂ ਰਾਸ਼ਟਰ ਦੇ ਵਿੱਚ ਇੱਦਾਂ ਹੀ ਹੋਊਗਾ। ਹੁਣ ਹਿੰਦੂ ਰਾਸ਼ਟਰ ਹੈ ਤਾਂ ਐ ਸਿੱਧੀਆਂ ਗੋਲੀਆਂ ਚੱਲਣਗੀਆਂ। ਜਿਹੜੇ ਰਾਜ ਸਾਮਰਾਜ ਦੇ ਵਿੱਚ ਸ਼ਾਂਤੀ ਨਾ ਹੋਵੇ, ਜਿੱਥੇ ਬੰਦੇ ਦੀ ਆਵਾਜ਼ ਦਬਾ ਦਿੱਤੀ ਜਾਵੇ, ਬੰਦੇ ਨੂੰ ਕੁਚਲ ਦਿੱਤਾ ਜਾਵੇ ਔਰ ਬਿਨਾਂ ਵਜ੍ਹਾ ਤੋਂ ਮਾਰ ਦਿੱਤਾ ਜਾਵੇ, ਉਹ ਕੋਈ ਵੀ ਰਾਸ਼ਟਰ ਬਣਾ ਲਓ ਤੁਸੀਂ, ਕਾਮਯਾਬ ਔਰ ਸਕਸੈਸ ਔਰ ਵਧੀਆ ਨਹੀਂ ਹੋ ਸਕਦਾ। ਸੋ ਮੇਰੀ ਨੌਲੇਜ ਦੇ ਅਨੁਸਾਰ ਜਿੰਨੀਆਂ ਕੁ ਮੈਂ ਕਿਤਾਬਾਂ ਪੜ੍ਹੀਆਂ ਨੇ, ਇੱਕ ਪੁਰਾਤਨ ਦੇ ਕਥਾਵਾਂ ਦੇ ਵਿੱਚ ਵੀ ਤੁਸੀਂ ਪੜ੍ਹਿਓ ਕਹਾਣੀਆਂ ਵਿੱਚੋਂ, ਇੱਕ ਮਹਾਰਾਜਾ ਹਰੀਸ਼ ਚੰਦਰ ਹੋਇਆ, ਉਹ ਧਰਮੀ ਰਾਜਾ ਸੀ। ਧਰਮੀ ਰਾਜਾ ਕਿਹਨੂੰ ਕਹਿੰਦੇ ਨੇ? ਜਿਹੜਾ ਧਰਮ ਦੀ ਰੱਖਿਆ ਕਰੇ, ਜਿਹਦੇ ਰਾਜ ਦੇ ਵਿੱਚ ਕੋਈ ਬਲਾਤਕਾਰ ਨਾ ਹੋਵੇ, ਜਿਹਦੇ ਰਾਜ ਵਿੱਚ ਧੱਕਾ ਨਾ ਹੋਵੇ, ਜਿਹਦੇ ਰਾਜ ਦੇ ਵਿੱਚ ਖਾਮਖਾਹ ਲੋਕਾਂ ਨੂੰ ਚੱਕੀਆਂ ਪੀਸਣ ਲਈ ਜੇਲ੍ਹਾਂ ਵਿੱਚ ਨਾ ਸੁੱਟਿਆ ਜਾਵੇ, ਜਿਹਦੇ ਰਾਜ ਵਿੱਚ ਕੋਈ ਭੁੱਖਾ ਨਾ ਸੋਵੇ, ਔਰ ਜਿਹੜਾ ਰਾਜਾ ਬਰਾਬਰ ਹੱਕ ਔਰ ਸੱਚ ਦੀ ਗੱਲ ਕਰਦਾ ਹੋਵੇ ਔਰ ਬਰਾਬਰ ਨਿਆਂ ਦਿੰਦਾ ਹੋਵੇ, ਉਹਨੂੰ ਕਹਿੰਦੇ ਨੇ ਧਰਮੀ ਰਾਜਾ। ਔਰ ਉਸ ਤੋਂ ਬਾਅਦ ਸਮਾਂ ਪਾ ਕੇ ਇੱਕ ਰਾਜਾ ਹੋਇਆ ਮਹਾਰਾਜਾ ਰਣਜੀਤ ਸਿੰਘ ਸ਼ੇਰੇ ਪੰਜਾਬ। ਤੁਸੀਂ ਰਾਜਿਆਂ ਮਹਾਰਾਜਿਆਂ ਦੀ ਜਦੋਂ ਦੀ ਸ੍ਰਿਸ਼ਟੀ ਬਣੀ ਹੈ ਸਾਰੀਆਂ ਖਗੋਲ ਲਓ, ਇਹ ਦੋ ਰਾਜਿਆਂ ਤੋਂ ਬਿਨਾਂ ਤੀਜਾ ਕੋਈ ਰਾਜਾ ਨਹੀਂ ਹੋਇਆ ਜਿਹੜਾ ਧਰਮੀ ਰਾਜਾ ਹੋਇਆ। ਹੁਣ ਇਹ ਜਿੰਨੇ ਰਾਜੇ ਅੰਗਰੇਜ਼, ਉਹਨਾਂ ਨੇ ਆਪਣਾ ਰਾਜ ਕਰਿਆ ਛਿੱਤਰ ਦੇ ਜ਼ੋਰ 'ਤੇ, ਕਾਤਲਾਂ ਦੇ ਜ਼ੋਰ 'ਤੇ, ਧੱਕੇ ਨਾਲ। ਮੁਗਲ ਜ਼ਬਰਦਸਤੀ ਧਰਮ ਪਰਿਵਰਤਨ, ਚੰਗੀਆਂ ਚੰਗੀਆਂ ਧੀਆਂ ਭੈਣਾਂ ਨੂੰ ਚੁਣ ਕੇ ਸੋਹਣੀਆਂ ਨੂੰ ਲੈ ਜਾਣਾ, ਬਲਾਤਕਾਰ ਕਰਨਾ, ਉਹਨਾਂ ਦੇ ਨਾਲ ਵਿਆਹ ਕਰ ਲੈਣਾ, ਉਹਨਾਂ ਦੀਆਂ ਜਗੀਰਾਂ ਲੁੱਟ ਲੈਣਾ, ਸਿਰੇ ਦੇ ਕੁੱਤੇ ਔਰ ਕਮੀਨੇ ਲੋਕ ਸੀਗੇ। ਉਦੋਂ ਬਾਅਦ ਆਪਣਾ ਹਿੰਦੂ ਰਾਜ ਆ ਜਾਂਦਾ। ਇਸ ਰਾਜ ਦੇ ਵਿੱਚ ਕਾਂਗਰਸ ਆਈ, ਸਿੱਖਾਂ ਨੇ ਦੇਸ਼ ਆਜ਼ਾਦ ਕਰਾਇਆ, ਸਾਰਾ ਕੁਛ ਕਰਾਇਆ। ਛੋਟੀ ਜਿਹੀ ਗੱਲ 'ਤੇ ਜੋ ਵੀ ਕੋਈ ਗੱਲ ਸੀਗੀ ਉਸ ਨੂੰ ਬੈਠ ਕੇ ਨਹੀਂ ਨਿਪਟਿਆ ਇਹਨਾਂ ਨੇ ਔਰ ਹਿੰਦੁਸਤਾਨ ਦੇ ਵਿੱਚ ਇੱਕ ਨਵਾਂ ਬਖੇੜਾ ਪਾ ਤਾ, ਆਤੰਕਵਾਦੀ ਨਾਮ ਦੇ ਕੇ ਸਿੱਖਾਂ 'ਤੇ ਦਰਬਾਰ ਸਾਹਿਬ 'ਤੇ ਅਟੈਕ ਕਰਤਾ। ਉਹਦੇ ਵਿੱਚ ਲੱਖਾਂ ਹਿੰਦੂ, ਸਿਰਫ ਸਿੱਖ ਨਹੀਂ, ਦਰਬਾਰ ਸਾਹਿਬ ਹੁਣ ਵੀ ਚਲੇ ਜਾਓ, ਉਹਦੇ ਵਿੱਚ ਹਿੰਦੂ, ਮੁਸਲਿਮ, ਸਿੱਖ, ਕ੍ਰਿਸਚਨ ਸਾਰੇ ਐਜ ਦਰਸ਼ਨ ਕਰਨ ਜਾਂ ਘੁੰਮਣ ਫਿਰਨ ਕਿਸੇ ਵੀ ਭਾਵਨਾ ਨਾਲ ਲੋਕ ਆਉਂਦੇ ਨੇ, ਉਹ ਮਰੇ।
ਉਹਦੇ ਦਰਬਾਰ ਸਾਹਿਬ ਨੂੰ ਢਹਿ ਢੇਰੀ ਕਰਤਾ, ਉਦੋਂ ਕੌਣ ਸੀ? ਇੰਦਰਾ ਗਾਂਧੀ ਸੀ। ਉਦੋਂ ਤਾਂ ਮੋਦੀ ਜੀ ਵਾਰੀ ਨਹੀਂ ਸੀਗੇ। ਸੋ ਮੈਂ ਇਹ ਨਹੀਂ ਕਹਿੰਦਾ ਕਿ ਇਹ ਮੋਦੀ ਰਾਜ ਗਲਤ ਹੈ ਔਰ ਇਦੋਂ ਪਹਿਲਾਂ ਸਹੀ ਸੀਗਾ। ਇਹ ਸਾਰੇ ਮੁਗਲਾਂ ਦੀਆਂ ਨਸਲਾਂ ਨੇ। ਕਿਸੇ ਰਾਜ ਦੇ ਵਿੱਚ ਜਦੋਂ ਇਹ ਗੱਲ ਮੁੱਕ ਜੂਗੀ, ਜਿਹੜੇ ਸਟੇਟਾਂ ਦੇ ਵਿੱਚ ਵੀ ਇਹ ਆਹ ਸਿੱਖ ਹੈ, ਆਹ ਹਿੰਦੂ ਆ, ਮੁਸਲਮ ਹੈ ਅਤੇ ਅਸੀਂ ਹਿੰਦੂ ਹਾਂ ਅਤੇ ਸਾਨੂੰ khalistan ਚਾਹੀਦਾ ਜਾਂ ਸਾਨੂੰ ਹਿੰਦੂ ਰਾਸ਼ਟਰ ਚਾਹੀਦਾ, ਤਾਂ ਇਹ ਦੇਸ਼ ਇਹੀ ਬਹੁਤ ਵਧੀਆ ਸਟੇਬਲ ਹੋ ਜਾਊਗਾ, ਬਹੁਤ ਵਧੀਆ ਕੰਮ ਕਰਨ ਲੱਗ ਜਾਊਗਾ। ਪਰ ਇੱਥੇ ਹੁੰਦਾ ਕੀ ਹੈ, ਪੱਗ ਦੇਖ ਕੇ ਉਹ 'ਤੇ ਇੱਕ ਤੰਜ ਕੱਸ ਦਿੱਤਾ ਜਾਂਦਾ। ਕਿਸਾਨ ਗਏ, ਉਹਨਾਂ ਦੇ ਨਾਲ ਹਿੰਦੂ ਤੁਰਦੇ ਨਹੀਂ, ਉਹ ਸਾਰੀਆਂ ਪੱਗਾਂ ਦੇਖ ਕੇ ਕੀ ਨਹੀਂ ਜੀ, ਖਾਲਿਸਤਾਨੀ ਨੇ। ਇੱਕ IPS ਅਫਸਰ ਕਲਕੱਤੇ ਦੇ ਵਿੱਚ ਪਿਛਲੇ ਦਿਨੀ ਤੁਸੀਂ ਘਟਨਾ ਦੇਖੀ, ਉਹ ਆਪਣੀ ਡਿਊਟੀ ਨਿਭਾ ਰਿਹਾ, ਉਹਨੂੰ RSSੀਆਂ ਨੇ ਕੀ ਕਹਿ ਤਾ ਜੀ, ਖਾਲਿਸਤਾਨੀ। ਇੱਕ ਪੱਗ ਦੇਖ ਕੇ ਪੱਗ 'ਤੇ ਤੰਜ ਕੱਸ ਦੇਣਾ ਕਿ ਤੁਸੀਂ ਖਾਲਿਸਤਾਨੀ ਹੋ। ਅਤੇ ਜਦੋਂ ਖਾਲਿਸਤਾਨੀਆਂ ਨੇ ਦੇਸ਼ ਆਜ਼ਾਦ ਕਰਾਇਆ ਸੀ, ਅੱਗੇ ਸੀਨੇ ਡਾਹ ਡਾਹ ਕੇ, ਹਿੱਕਾਂ ਡਾਹ ਡਾਹ ਕੇ ਤੋਪਾਂ ਖਾਧੀਆਂ ਸੀ, ਉਦੋਂ ਕੌਣ ਸਨ ਭਾਈ? ਇਹਨਾਂ ਖਾਲਿਸਤਾਨਾਂ ਦੇ ਬਜ਼ੁਰਗ ਸਨ, ਉਹ ਵੱਡੇ ਵਡੇਰੇ ਸੀਗੇ, ਅੱਜ ਇਹ ਖਾਲਿਸਤਾਨੀ ਹੋ ਗਏ। ਸੋ ਇਹ ਵਿਚਾਰਧਾਰਾ ਹਿੰਦੂ ਵੀਰੋ ਤੁਸੀਂ ਬਦਲ ਸਕਦੇ ਹੋ। ਤੁਸੀਂ ਸਿੱਖਾਂ ਦਾ ਸਾਥ ਦੇਵੋ, ਤੁਸੀਂ ਇਹਨਾਂ ਦੇ ਧਰਨਿਆਂ 'ਚ ਜਿੱਥੇ ਹੱਕ ਸੱਚ ਦੀ ਲੜਾਈ ਹੈ ਜ਼ਰੂਰ ਖੜੋ, ਔਰ ਨਹੀਂ ਖੜ੍ਹ ਸਕਦੇ ਤਾਂ ਵੀਡੀਓ ਪਾ ਕੇ ਤੁਸੀਂ ਹੱਕ ਸੱਚ ਦੀ ਗੱਲ ਕਰ ਸਕਦੇ ਹੋ, ਪਰ ਤੁਸੀਂ ਕਰਦੇ ਨਹੀਂ, ਤੁਸੀਂ ਚੁੱਪ ਰਹਿੰਦੇ ਹੋ। ਤੁਹਾਡੀ ਚੁੱਪ ਹੀ ਇਹ ਪੰਜਾਬ ਦੀ ਬਰਬਾਦੀ ਹੈ। ਉਹਦੇ ਵਿੱਚ ਹੀ ਇਹ ਬਖੇੜਾ ਖੜ੍ਹਾ ਹੁੰਦਾ ਹੈ ਔਰ ਦੋ ਧਰਮਾਂ ਦੇ ਵਿੱਚ ਇੱਕ ਦੀਵਾਰ ਖੜ੍ਹੀ ਹੋ ਚੁੱਕੀ ਹੈ। ਅੱਜ ਸਿੱਖਾਂ ਦੇ ਘਰ ਜੰਮਣ ਵਾਲਾ ਹਰ ਇੱਕ ਬੱਚਾ ਖਾਲਿਸਤਾਨੀ ਹੈ। ਉਹ ਨਹੀਂ ਹੈਗਾ ਤਾਂ ਉਹਨੂੰ ਇੱਕ ਦਿਨ ਜਿੱਦਣ ਉਹਨੇ ਪੱਗ ਬੰਨੀ, ਲੋਕਾਂ ਨੇ ਕਹਿ ਦੇਣਾ, ਸਰਕਾਰਾਂ ਨੇ ਕਹਿ ਦੇਣਾ। ਇਸ ਕਰਕੇ ਮੈਂ ਮੰਨਦਾ ਕਿ ਇਹ ਪੱਗ ਵਾਲੇ ਜਿੰਨੇ ਨੇ ਇਹ ਸਾਰੇ ਖਾਲਿਸਤਾਨੀ ਨੇ, ਔਰ ਜਿਹੜੇ ਪੱਗ ਸਿਰ 'ਤੇ ਨਹੀਂ ਬੰਨ੍ਹਦੇ ਜਾਂ ਸਿੱਖਾਂ ਦੇ ਘਰਾਣੇ 'ਚੋਂ ਨਹੀਂ ਹੈਗੇ, ਉਹ ਹਿੰਦੁਸਤਾਨੀ ਨੇ। ਔਰ ਇਹ ਬਖੇਰਾ ਜਦੋਂ ਪਾਕਿਸਤਾਨ ਦਾ ਜਿੰਨਾ ਨੇ ਮੁੱਦਾ ਚੁੱਕਿਆ ਸੀ ਕਿ ਸਾਨੂੰ ਮੁਸਲਿਮ ਰਾਸ਼ਟਰ ਚਾਹੀਦਾ, ਤਾਂ ਉਹ ਕਈ ਸਾਲ ਚੱਲਿਆ, ਲੱਖਾਂ ਜਾਨਾਂ ਗਈਆਂ, ਮੌਤਾਂ ਹੋਈਆਂ ਹਿੰਦੁਸਤਾਨ ਪਾਕਿਸਤਾਨ ਦੀ ਵੰਡ ਵੇਲੇ। ਤੁਸੀਂ ਸਾਰਾ ਹਿਸਟਰੀ ਦੇਖੀ ਹੈ ਨਾ, ਤਾਂ ਉਹਦਾ ਅੰਤ ਕੀ ਹੋਇਆ? ਪਾਕਿਸਤਾਨ ਬਣ ਕੇ ਰਿਹਾ, ਉਦੋਂ ਬਾਅਦ ਬੰਗਲਾਦੇਸ਼ ਬਣ ਕੇ ਰਿਹਾ। ਸੋ ਜਿਹੜੀ ਆਵਾਜ਼ ਉੱਠਦੀ ਹੈ ਉਹ ਇੱਕ ਨਾ ਇੱਕ ਦਿਨ ਇਹ ਉਹ ਜਿੰਨੇ ਮਰਜ਼ੀ ਦਬਾ ਲਓ, ਜਿੰਨੇ ਮਰਜ਼ੀ ਉਹਨਾਂ ਨੂੰ ਕੁਚਲ ਲਓ, ਜਿੰਨੇ ਮਰਜ਼ੀ ਮਾਰ ਦਿਓ, ਕੌਮਾਂ ਨਹੀਂ ਮੁੱਕਦੀਆਂ ਹੁੰਦੀਆਂ। ਸੋ ਉਹ ਬਣ ਕੇ ਰਹਿੰਦੀ ਹੈ। ਸੋ khalistan ਵੀ ਇੱਕ ਦਿਨ ਬਣ ਕੇ ਰਹੂਗਾ ਜੇ ਆਪਾਂ ਸਾਰੇ ਇਕੱਠੇ ਨਾ ਹੋਏ, ਸਾਰੇ ਹੱਕ ਔਰ ਸੱਚ ਦੀ ਗੱਲ ਨਾ ਕੀਤੀ, ਔਰ ਇਸੇ ਤਰ੍ਹਾਂ ਹੀ ਜੇ ਆਪਾਂ ਚੁੱਪ ਰਹੇ, ਪੱਗ ਵਾਲਿਆਂ ਨੂੰ ਛਿੱਤਰ ਪੈਂਦੇ ਨੇ ਪਈ ਜਾਣ, ਨੌਕਰੀ ਮਿਲਦੀ ਹੈ ਮਿਲੇ, ਨਹੀਂ ਤੇ ਨਾ ਸਹੀ, ਇਹਨਾਂ ਦੀਆਂ ਲੱਤਾਂ ਬਾਹਾਂ ਮਰੋੜ ਮਰੋੜ ਕੇ ਬੋਰੀਆਂ 'ਚ ਪਾ ਕੇ ਮਿਰਚਾਂ ਧੱਕੀਆਂ ਜਾਣ ਔਰ ਇਹਨਾਂ ਦੀਆਂ ਧੀਆਂ ਭੈਣਾਂ ਦੇ ਬਲਾਤਕਾਰ ਹੁੰਦੇ ਰਹਿਣ। ਜੇ ਇੱਦਾਂ ਹੁੰਦਾ ਰਿਹਾ ਤਾਂ khalistan ਜ਼ਰੂਰ ਬਣੂਗਾ। ਅਤੇ ਜੇ ਆਪਾਂ ਸਾਰੇ ਇਹਨਾਂ ਮੁੱਦਿਆਂ ਨੂੰ ਖਤਮ ਕਰੀਏ, ਇਕਜੁੱਟ ਹੋ ਕੇ ਖੜੀਏ ਔਰ ਕਿਸੇ ਸਮੱਸਿਆ ਦਾ ਸੋਲੂਸ਼ਨ ਕੱਢੀਏ ਤਾਂ ਨਿਕਲ ਸਕਦਾ ਔਰ ਇਹ ਗੱਲ ਬੰਦ ਹੋ ਸਕਦੀ ਹੈ ਕਿ ਸਾਨੂੰ khalistan ਚਾਹੀਦਾ। ਜਦੋਂ ਸਾਨੂੰ ਹੱਕ ਮਿਲੂ ਪੂਰਾ ਇੱਥੇ ਇਸ ਦੇਸ਼ ਦੇ ਵਿੱਚ, ਸਾਡੀਆਂ ਕੁਰਬਾਨੀਆਂ ਦਾ ਹੱਕ ਮਿਲ ਜੇ, ਪਿਛਲੀਆਂ ਦਾ ਹੀ ਮਿਲ ਜੇ, ਅੱਗੋਂ ਤਾਂ ਅਗਲੀਆਂ ਨੂੰ ਤਾਂ ਛੱਡੋ, ਤਾਂ ਇਹ ਚੀਜ਼ਾਂ ਨੂੰ ਵਿਗਾੜਨ ਤੋਂ ਬਚਾਇਆ ਜਾ ਸਕਦਾ। ਪਰ ਸਰਕਾਰਾਂ ਇੱਦਾਂ ਚਾਹੁੰਦੀਆਂ ਨਹੀਂ। ਇੱਥੇ ਤਾਂ ਇਹ ਗੱਦੀ ਇਹੋ ਜਿਹੀ ਇੱਥੇ ਜਿਹੜਾ ਵੀ ਬਹਿ ਗਿਆ। ਹੁਣ ਦਿੱਲੀ ਦੀ ਗੱਦੀ 'ਤੇ ਅੱਜ ਮੋਦੀ ਸਾਹਿਬ ਨੇ, ਕੱਲ੍ਹ ਨੂੰ ਸਿੱਖ ਬਿਠਾਲ ਦਿਓ, ਉਹ ਸਿੱਖਾਂ ਦਾ ਕਤਲ ਕਰਾਊਗਾ, ਕਿਉਂਕਿ ਇਸ ਗੱਦੀ ਨੂੰ, ਇਹ ਸ਼ਰਾਫੀ ਹੋਈ ਗੱਦੀ ਹੈ ਦਿੱਲੀ ਦੀ। ਇਹ ਜੁੱਤੀਆਂ ਖਾਂਦੀ ਆਈ ਹੈ, ਮਰਦੀ ਆਈ ਹੈ ਅਤੇ ਦੇਸ਼ ਨੂੰ ਮਰਵਾਉਂਦੀ ਆਈ ਹੈ। ਸੋ ਇਹਨਾਂ ਦਾ ਮੈਂ ਇਹ ਨਹੀਂ ਕਹਿੰਦਾ ਕਿ ਉੱਥੇ ਮੋਦੀ ਸਾਹਿਬ ਇੱਕ ਹਿੰਦੂ ਪਰਿਵਾਰ 'ਚੋਂ ਨੇ ਅਤੇ ਤਾਂ ਇਹ ਗੱਲਾਂ ਹੋ ਰਹੀਆਂ ਨੇ ਜਾਂ ਧੱਕਾ ਹੋ ਰਿਹਾ। ਉੱਥੇ ਸਿੱਖ ਨੂੰ ਬਿਠਾਲ ਦਿਓ, ਆ ਪੰਜਾਬ 'ਚ ਸਿੱਖ ਬਿਠਾਲੇ ਹੀ ਹੈ ਨਾ। ਕਿਵੇਂ ਪਟਾਕਦਾ ਹੁੰਦਾ ਸੀ ਉਦੋਂ ਸੰਸਦ ਦੇ ਵਿੱਚ, ਮੋਦੀ ਜੀ ਅੱਛੇ ਦਿਨ ਕਬ ਆਏਂਗੇ? ਹੁਣ ਅੱਛੇ ਦਿਨ ਆ ਗਏ, ਆਪਣੇ ਅੱਛੇ ਦਿਨ ਆ ਗਏ। ਹੁਣ ਜ਼ਬਾਨ ਨੂੰ ਤਾਲਾ ਲੱਗ ਗਿਆ, ਦੋ ਦੋ ਵਿਆਹ ਹੋ ਗਏ, ਚਾਰੇ ਪਾਸੇ ਸੋਨਾ ਹੀ ਸੋਨਾ, ਬਾਡੀਗਾਰਡ ਘੁੰਮ ਰਹੇ ਨੇ, ਗੱਡੀਆਂ ਲਗਜ਼ਰੀ ਕਾਰਾਂ ਦਾ ਕੋਈ ਠਿਕਾਣਾ ਨਹੀਂ। ਔਰ ਜਿੰਨੇ ਵੀ ਪੰਜਾਬ ਦੇ ਮੁੰਡੇ ਨੌਜਵਾਨ ਨੇ ਨੌਕਰੀ ਨੂੰ ਤਰਸ ਰਹੇ ਨੇ, ਕੰਮ ਨੂੰ ਤਰਸ ਰਹੇ ਨੇ, ਉਹਨਾਂ ਨੂੰ ਠੋਕ ਠੋਕ ਕੇ ਜੇਲ੍ਹਾਂ 'ਚ ਤੁੰਨੀ ਜਾਂਦੇ ਨੇ। ਕੰਮ ਨਹੀਂ ਹੈਗਾ ਤਾਂ ਉਹ ਧਰਨਿਆਂ 'ਚ ਹੀ ਜਾਣਗੇ, ਧਰਨਿਆਂ 'ਚ ਚੁੱਕੋ, ਜੇਲ੍ਹਾਂ 'ਚ ਠੋਕੋ। ਸੋ ਇਹ ਸਿੱਖ ਨੇ, ਇਹਨਾਂ ਸਿੱਖਾਂ ਦੀ ਫਿਤਰਤ ਦੇਖੋ। ਇਹਨਾਂ ਨੂੰ ਪੱਗ ਬੰਨ੍ਹ ਕੇ ਕੋਈ ਸਿੱਖ ਥੋੜ੍ਹੀ ਹੋਇਆ, ਸਿੱਖ ਕੁਛ ਕਰਮ ਕਰਨ ਨਾਲ ਹੋਇਆ। ਉਹੀ ਕਰਮ ਵੀ ਹੋਵੇ ਜਿਹੜਾ ਸਾਂਝਾ ਹੋਵੇ, ਸਾਰੇ ਧਰਮਾਂ ਲਈ ਕਰੇ। ਸੋ ਦੋਸਤੋ, ਇਸ ਮੇਰੇ ਖਿਆਲ 'ਤੇ ਔਰ ਇਸ ਵੀਡੀਓ 'ਤੇ ਤੁਸੀਂ ਜ਼ਰੂਰ ਗੌਰ ਕਰਿਓ ਔਰ ਖਾਸ ਕਰਕੇ ਹਿੰਦੂ ਵੀਰਾਂ ਲਈ ਮੇਰੀ ਬੇਨਤੀ ਹੈ ਕਿ ਜੇ ਤੁਹਾਨੂੰ ਮੇਰੇ ਵਿਚਾਰ ਚੰਗੇ ਲੱਗੇ ਤਾਂ ਕਮੈਂਟ ਜ਼ਰੂਰ ਕਰਿਓ, ਲਾਈਕ ਸ਼ੇਅਰ ਜ਼ਰੂਰ ਕਰਿਓ ਔਰ ਚੈਨਲ ਤਾਂ ਭਰਾਵੋ ਸਬਸਕ੍ਰਾਈਬ ਕਰ ਲਓ ਜਿਹੜੇ ਰਹਿ ਗਏ ਹੋ। ਮੈਂ ਵੀਡੀਓ ਪਾਈ ਜਾਣੀ ਹੈ, ਤੁਸੀਂ ਇੱਕ ਦਿਨ ਜੇ ਸਾਲ ਬਾਅਦ ਰੁਕ ਕੇ ਕਰੋਗੇ ਤਾਂ ਵੀ ਤੁਹਾਨੂੰ ਕਰਨਾ ਪੈਣਾ, ਕਿਉਂਕਿ ਤੁਹਾਡਾ ਆਪਣਾ ਪਿਆਰ ਹੀ ਇੰਨਾ ਪੈ ਗਿਆ। ਸੋ ਪਹਿਲਾਂ ਹੀ ਕਰ ਦਿਓ ਤਾਂ ਬਹੁਤ ਵਧੀਆ ਹੋਊਗਾ, ਮੇਰਾ ਵੀ ਫਾਇਦਾ ਹੋ ਜਾਊਗਾ। ਸਤਿ ਸ੍ਰੀ ਅਕਾਲ ਸਭ ਨੂੰ।